ਅੱਜ ਸਾਡੇ ਪਰਿਵਾਰ ਦੇ ਦੋਨੋਂ ਸਰਪੰਚ ਤੇ ਅਸੀਂ ਤੁਹਾਨੂੰ ਇੱਕ ਬੇਨਤੀ ਕਰਨ ਲੱਗੇ ਆ ਜੀ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਚੱਲ ਰਹੀਆਂ ਜੀ ਹੁਣ ਕੈਂਪ ਲੱਗਣਾ ਜੀ ਦਵਾਈਆਂ ਸਾਡੇ ਕੋਲੇ ਹਜੇ ਤੱਕ 60% ਦਵਾਈਆਂ ਪਹੁੰਚ ਸਕੀਆਂ 40% ਦਵਾਈ ਅਜੇ ਵੀ ਘੱਟ ਆ ਜੀ ਔਰ ਅਗਲਾ ਕੈਂਪ ਫੇਰ 15 ਦਿਨਾਂ ਨੂੰ ਆ ਜਿਹੜਾ ਉਹਦੀਆਂ ਵੀ ਦਵਾਈਆਂ ਚੱਕਣੀਆਂ ਆ ਇਸ ਵਾਰ ਸਾਨੂੰ ਜਿੰਨੀ ਸਮੱਸਿਆ ਆਈ ਆ ਅੱਜ ਤੱਕਰ ਕਦੇ ਨਹੀਂ ਆਈ ਜਦੋਂ ਦੀ ਸੇਵਾ ਸ਼ੁਰੂ ਕੀਤੀ ਹੋਈ ਹੈ ਜੀ ਬੀਬੀਆਂ ਦਾ ਘਰ ਬਣਨਾ ਆ ਫੋਟੋਆਂ ਲੱਗੀਆਂ ਨੂੰ ਸਾਡੀਆਂ ਮਾਮਾਂ ਤੇ ਭੈਣਾਂ ਦੇ ਨਵੇਂ ਘਰ ਦਾ ਪਹਿਲਾ ਕਦਮ ਇਹ ਫੋਟੋ ਲੱਗੀਆਂ ਨੂੰ 3 ਮਹੀਨੇ ਹੋ ਗਏ ਆ ਅੱਜ ਤੋਂ 3 ਮਹੀਨੇ ਪਹਿਲਾਂ ਜਾਨੀ ਕਿ ਅਸੀਂ ਪਲਾਨ ਕੀਤਾ ਸੀਗਾ ਨੀ ਪੱਥਰ ਰੱਖਣ ਦਾ ਵੀ ਆਪਾਂ ਇੱਕ ਵਾਰੀ ਨੀ ਪੱਥਰ ਰੱਖ ਦਈਏ ਫਿਰ ਹੌਲੀ ਹੌਲੀ ਕੰਮ ਚੱਲੀ ਜਾਊ ਅਸੀਂ ਨੀ ਪੱਥਰ ਹੀ ਨਹੀਂ ਰੱਖ ਸਕੇ ਕਿਉਂਕਿ ਜਿੰਦੀ ਰੇਤੇ ਬਜਰੀ ਦੀ ਲੋੜ ਆ ਉਹਨਾਂ ਰੇਤਾ ਬਜਰੀ ਸਾਡੇ ਕੋਲ ਆਇਆ ਹੀ ਨਹੀਂ ਜਿੰਨੇ ਸਰੀਏ ਦੀ ਲੋੜ ਆ ਉਹਨਾਂ ਸਰੀਆ ਹੀ ਨਹੀਂ ਪਹੁੰਚ ਸਕਿਆ ਤੇ ਹੁਣ ਤਾਂ ਫਰੂਟ ਵਾਸਤੇ ਵੀ ਬਹੁਤ ਔਖੇ ਆ ਫਰੂਟ ਨਹੀਂ ਪੂਰਾ ਹੋ ਰਿਹਾ ਰੋਜ਼ ਫਰੂਟ ਛਕਾਉਣਾ ਫਰੂਟ ਨਹੀਂ ਹੁੰਦਾ ਸਾਡੇ ਔਰ ਪਹਿਲੀ ਵਾਰੀ ਇਦਾਂ ਹੋਇਆ ਪਿਛਲੇ ਕਈ ਸਾਲਾਂ ਤੋਂ ਵੀ ਹੁਣ 1 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਸਾਨੂੰ ਵੀ ਜਿਹੜਾ ਡੇਲੀ ਇੱਕ ਟਾਈਮ ਫਰੂਟ ਛਕਾਉਂਦੇ ਸੀ ਉਹ ਛਕਾ ਨਹੀਂ ਰਹੇ ਸਾਨੂੰ ਐਸੀ ਵੀ ਚਲੋ ਕਿਸਾਨ ਨਹੀਂ ਸੰਘਰਸ਼ ਦੂਜਾ ਆਪਣਾ ਹਰ ਪੀੜ ਤੇ ਜਿਹੜੇ ਲੋਕ ਨੇ ਹੜਾਂ ਦਾ ਮਾਹੌਲ ਚੱਲਦਾ ਵੀ ਲੋਕ ਸਾਰੇ ਉਸ ਪਾਸੇ ਨੂੰ ਆ ਵੀ ਅਸੀਂ ਵੀ ਜੇ ਥੋੜਾ ਦਿਨ ਫਰੂਟ ਨਹੀਂ ਖਾਵਾਂਗੇ ਸਾਡਾ ਪਰਿਵਾਰ ਦੇ ਮੈਂਬਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹਰੀਆਂ ਸਬਜ਼ੀਆਂ ਬੰਦ ਹੋ ਗਈਆਂ ਹੋਣੀਆਂ ਪਰ ਹੁਣ ਬਿਲਕੁਲ ਹੀ ਸਿਰ ਤੋਂ ਪਾਣੀ ਨਿਕਣ ਵਾਲੀ ਗੱਲ ਹੋ ਗਈ ਅਸੀਂ ਬੇਨਤੀ ਕਰਦੇ ਹਾਂ ਸਾਡੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਜਰੂਰ ਸਾਡੀ ਸਪੋਰਟ ਕਰੋ ਮਦਦ ਕਰੋ ਇਸ ਟਾਈਮ ਤੁਹਾਡੇ ਸਾਥ ਦੀ ਲੋੜ ਆ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਤਰਖਾਹਾਂ ਦੇਣੀਆਂ ਨਰਸਿੰਗ ਸਟਾਫ ਦੀਆਂ ਤਾਂ ਇਸ ਵਾਰ ਸਾਨੂੰ ਬਹੁਤ ਜ਼ਰੂਰਤ ਆ ਤੁਹਾਡੇ ਸਾਥ ਦੀ ਕੱਲ ਵੀ ਵੀਡੀਓ ਸਾਂਝੀ ਕੀਤੀ ਸੀਗੀ ਅੱਜ ਫੇਰ ਬੇਨਤੀ ਕਰਦੇ ਆ ਸਾਡੇ ਇੱਕ ਟਾਈਮ ਦੇ ਵਿੱਚ ਹਰੀਆਂ ਸਬਜ਼ੀਆਂ ਜਿਹੜੀਆਂ ਕਰੀਬ 1.5 ਕੁਆਂਟਲ ਸਬਜ਼ੀ ਲੱਗ ਜਾਂਦੀ ਆ ਚਾਹੇ ਉਹ ਕਦੂ ਆ ਚਾਹੇ ਬੈਂਗਣੀ ਆ ਚਾਹੇ ਗੋਭੀ ਆ ਤਾਂ ਇੱਕ ਟਾਈਮ ਡੇਢ ਕੁਆਂਟਲ ਸਬਜ਼ੀ ਲੱਗਦੀ ਹੈ ਤੁਸੀਂ ਸਾਨੂੰ ਸਬਜ਼ੀਆਂ ਪਹੁੰਚਦੀਆਂ ਕਰ ਸਕਦੇ ਆਂ ਔਰ ਫਰੂਟ ਲੱਗਦਾ ਜਿਹੜਾ ਰੋਜ਼ ਗਰੀਬ ਸਿਓ ਆ ਜਿਹੜਾ 5 ਪੇਟੀਆਂ ਸਿਓਆਂ ਦੀ ਹਰ ਰੋਜ਼ ਲੱਗ ਜਾਂਦੀਆਂ ਉਹ ਪਹੁੰਚਦਾ ਕਰ ਸਕਦੇ ਹਾਂ ਫਿਰ ਜਿਹੜੀ ਮੈਡੀਸਿਨ ਕੱਲ ਵੀ ਆਪਾਂ ਸ਼ੇਅਰ ਕੀਤੀ ਸੀ ਸੰਗਤ ਨਾਲ ਗੱਲ ਵੀ ਇੱਕ ਕੈਂਪ ਦੇ ਵਿੱਚ ਕਰੀਬ 9.5 ਲੱਖ ਰੁਪਏ ਦੀ ਦਵਾਈ ਲੱਗਦੀ ਆ ਔਰ ਦੋ ਕੈਂਪਾਂ ਦੀ ਦਵਾਈ ਕੱਲ ਨੂੰ ਇਕੱਠਿਆਂ ਦੇਣੀ ਆ ਕਿਉਂਕਿ ਜਿਹੜਾ ਅਗਲਾ 21 ਤਰੀਕ ਦਾ ਕੈਂਪ ਆ ਮਹੀਨੇ ਬਾਅਦ ਉਹ ਕੈਂਪ ਲੱਗ ਨਹੀਂ ਰਿਹਾ ਉਹ ਦਿਵਾਲੀ ਵਾਲੇ ਦਿਨ ਦਾ ਕੈਂਪ ਆ ਸਾਡਾ ਹੁਣ 2 ਮਹੀਨਿਆਂ ਦੀ ਇਕੱਠੀ ਦਵਾਈ ਦੇਣ ਵਾਸਤੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ ਸਾਡੇ ਅਕਾਊਂਟ ਦੇ ਵਿੱਚ ਉਨੀ ਸੇਵਾ ਹੈ ਨਹੀਂਗੀ ਜਿੰਨੇ ਦੀ ਉਹ ਦਵਾਈ ਬਣਦੀ ਹੈ ਫਿਰ ਹੁਣ ਅੱਜ 21 ਤਰੀਕ ਹੋ ਗਈ ਆ ਅੱਜ ਤੋਂ 9-10 ਦਿਨਾਂ ਬਾਅਦ ਸਾਰੇ ਡਾਕਟਰਾਂ ਦੀਆਂ ਸਟਾਫ ਦੀਆਂ ਤਨਖਾਹਾਂ ਦੇਣੀਆਂ 40 ਮੈਂਬਰ ਸਾਡੇ ਕੋਲੇ ਉਹ ਨੇ ਜਿਹੜੇ EMPLOYEES ਨੇ ਜਿਹੜੇ ਇੱਥੇ ਸਾਡੇ ਨਾਲ ਸੇਵਾ ਕਰਾਉਂਦੇ ਨੇ ਬਾਪੂ ਬਜ਼ੁਰਗਾਂ ਨੂੰ ਨਵਾਉਣਾ ਤਵਾਉਣਾ ਮੰਜੇ ਬਿਸਤਰੇ ਲਪਾਉਣੇ ਆ ਪ੍ਰਸ਼ਾਦਾ ਚਿਕਾਉਣਾ ਕੱਪੜੇ ਧੋਣੇ ਆ 10 ਬੰਦੇ ਤਾਂ ਕੱਪੜੇ ਧੋਣਤੇ ਆ ਦੇਖੋ 800 ਬੰਦੇ ਦੇ ਕੱਪੜੇ ਹਰ ਰੋਜ਼ ਧੋਤੇ ਜਾਂਦੇ ਆ ਹਰ ਰੋਜ਼ ਧੋਤੇ ਕੱਪੜੇ ਬਦਲੇ ਜਾਂਦੇ ਆ ਸਾਰਿਆਂ ਦੀਆਂ ਤੇ ਇਸ ਕਰਕੇ ਸਾਨੂੰ ਜ਼ਰੂਰਤਾ ਤੁਹਾਡੇ ਸਾਥ ਦੀ ਤੁਹਾਡੇ ਸਹਿਯੋਗ ਦੀ ਤੇ ਅਸੀਂ ਸਾਡੇ ਸਰਪੰਚ ਸਾਹਿਬ ਵੀ ਦੋਨੋਂ ਰਲ ਕੇ ਬੇਨਤੀ ਕਰਦੇ ਆ ਬਜਰ ਸਾਡੀ ਇਸ ਆਵਾਜ਼ ਨੂੰ ਸੁਣਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ